ਅਮਰੀਕਾ ਦੀ ਸਰਕਾਰ ਦੇ ਵੱਲੋਂ, ਅਮਰੀਕਾ ਰਾਸ਼ਟਰਪਤੀ ਵੱਲੋਂ ਲਏ ਗਏ ਵੱਡੇ ਫੈਸਲੇ ਦੀ। ਟੈਰਿਫ ਨੂੰ ਲੈ ਕੇ ਟਰੰਪ ਦੇ ਵੱਲੋਂ ਇੱਕ ਹੋਰ ਵੱਡਾ ਐਲਾਨ ਕਰ ਦਿੱਤਾ ਗਿਆ। ਟਰੰਪ ਨੇ ਟ੍ਰੇਡ ਪਾਲਿਸੀ ਸਖਤ ਕਰਨ ਦਾ ਐਲਾਨ ਕੀਤਾ ਹੈ। ਇੱਕ ਨਵੰਬਰ ਤੋਂ ਟਰੱਕਾਂ ਤੇ ਲਾਗੂ ਹੋਵੇਗਾ ਨਵਾਂ ਟੈਰਿਫ। Donald Trump ਦੇ ਵੱਲੋਂ ਇੱਕ ਹੋਰ ਵੱਡਾ ਝਟਕਾ ਦਿੱਤਾ ਗਿਆ, ਵੱਡਾ ਐਲਾਨ ਕਰ ਦਿੱਤਾ ਗਿਆ। ਇੱਕ ਨਵੰਬਰ ਤੋਂ ਟਰੱਕਾਂ ਤੇ ਨਵਾਂ ਟੈਰਿਫ ਲਾਗੂ ਕੀਤਾ ਜਾਵੇਗਾ। ਟਰੱਕਾਂ ਸਣੇ ਸਾਰੇ ਹੈਵੀ ਵਹੀਕਲਸ ਤੇ ਪੱਚੀ ਫੀਸਦ ਟੈਰਿਫ ਲੱਗੇਗਾ। ਅਮਰੀਕਾ ਤੇ ਵਿਦੇਸ਼ ਵਿਦੇਸ਼ੀ ਨਿਰਭਰਤਾ ਘਟਾਉਣ ਦੇ ਲਈ ਦਰਅਸਲ ਇਹ ਕਦਮ ਚੁੱਕਿਆ ਗਿਆ। ਤਾਂ ਟੈਰਿਫ ਨੂੰ ਲੈ ਕੇ ਟਰੰਪ ਦੇ ਵੱਲੋਂ ਇੱਕ ਹੋਰ ਵੱਡਾ ਐਲਾਨ ਕਰ ਦਿੱਤਾ ਗਿਆ। ਟਰੰਪ ਨੇ ਟ੍ਰੇਡ ਪਾਲਿਸੀ ਸਖਤ ਕਰਨ ਦਾ ਐਲਾਨ ਕੀਤਾ ਹੈ। Donald Trump ਦਾ ਕਹਿਣਾ ਹੈ ਕਿ ਇੱਕ ਨਵੰਬਰ ਤੋਂ ਟਰੱਕਾਂ ਤੇ ਨਵਾਂ ਟੈਰਿਫ ਲਾਗੂ ਹੋਵੇਗਾ। ਆ ਟਰੱਕਾਂ ਸਣੇ ਸਾਰੇ ਹੈਵੀ ਵਹੀਕਲਸ ਤੇ ਪੱਚੀ ਫੀਸਦ ਦਾ ਟੈਰਿਫ ਲੱਗੇਗਾ। ਅਮਰੀਕਾ ਤੇ ਵਿਦੇਸ਼ੀ ਨਿਰਭਰਤਾ ਘਟਾਉਣ ਦੇ ਲਈ ਦਰਅਸਲ ਇਹ ਕਦਮ ਚੁੱਕਿਆ। ਆ ਤਾਂ Donald Trump ਦੇ ਵੱਲੋਂ ਵੱਡਾ ਫੈਸਲਾ ਗਿਆ, ਇੱਕ ਨਵੰਬਰ ਤੋਂ ਟਰੰਪ ਟਰੱਕਾਂ ਤੇ ਨਵਾਂ ਟੈਰਿਫ ਲਾਗੂ ਹੋਵੇਗਾ, ਕਿਉਂਕਿ ਟਰੱਕਿੰਗ ਦਾ ਵੱਡੇ ਪੱਧਰ ਤੇ ਕੰਮ ਹੈ ਅਮਰੀਕਾ ਦੇ ਵਿੱਚ। ਖਾਸ ਕਰਕੇ ਜੇਕਰ ਪੰਜਾਬੀਆਂ ਦੀ ਵੀ ਗੱਲ ਕਰੀਏ ਤਾਂ ਬਹੁਤ ਸਾਰੇ ਪੰਜਾਬੀਆਂ ਦੀਆਂ ਵੱਡੀਆਂ ਵੱਡੀਆਂ ਟਰੱਕਿੰਗ ਦੀਆਂ ਉੱਥੇ ਕੰਪਨੀਆਂ ਨੇ ਅਮਰੀਕਾ ਦੇ ਵਿੱਚ। ਤਾਂ ਇਸ ਦੇ ਵਿਚਾਲੇ Donald Trump ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। ਟਰੰਪ ਦਾ ਕਹਿਣਾ ਹੈ ਕਿ ਇੱਕ ਨਵੰਬਰ ਤੋਂ ਟਰੱਕਾਂ ਤੇ ਨਵਾਂ ਟੈਰਿਫ ਲਾਗੂ ਕਰ ਦਿੱਤਾ ਜਾਵੇਗਾ। ਟਰੱਕਾਂ ਸਣੇ ਸਾਰੇ ਹੈਵੀ ਵਹੀਕਲਸ ਤੇ ਪੱਚੀ ਫੀਸਦ ਦਾ ਟੈਰਿਫ ਲੱਗੇਗਾ। ਅਮਰੀਕਾ ਤੇ ਵਿਦੇਸ਼ੀ ਨਿਰਭਰਤਾ ਘਟਾਉਣ ਦੇ ਲਈ ਦਰਅਸਲ ਇਹ ਵੱਡਾ ਕਦਮ ਚੁੱਕਿਆ ਗਿਆ। ਤੁਹਾਨੂੰ ਅਸੀਂ ਅੰਕੜੇ ਵੀ ਦੱਸ ਰਹੇ, ਅੰਕੜਿਆਂ ਤੋਂ ਸਮਝਿਆ ਜਾ ਸਕਦਾ ਹੈ ਕਿ ਆ ਟਰੱਕਿੰਗ ਦਾ ਕਿੰਨਾ ਵੱਡੇ ਪੱਧਰ ਤੇ ਉੱਥੇ ਕਾਰੋਬਾਰ ਹੈ, ਕਿੰਨੇ ਕੁੱਲ ਅਮਰੀਕਾ ਦੇ ਵਿੱਚ ਟਰੱਕ ਨੇ। ਤੁਹਾਨੂੰ ਵੱਖ-ਵੱਖ ਸਾਲਾਂ ਦਾ ਅਸੀਂ ਅੰਕੜਾ ਵੀ ਦੱਸ ਰਹੇ ਹਾਂ, ਕਿਉਂਕਿ ਇਸ ਦੇ ਵਿੱਚ ਜੇਕਰ ਭਾਰਤੀਆਂ ਦੀ, ਖਾਸ ਕਰਕੇ ਪੰਜਾਬੀਆਂ ਦੀ ਗੱਲ ਕਰੀਏ ਤਾਂ ਬਹੁਤ ਵੱਡੇ ਪੱਧਰ ਤੇ ਟਰੱਕਿੰਗ ਦਾ ਕਾਰੋਬਾਰ ਪੰਜਾਬੀ ਅਮਰੀਕਾ ਦੇ ਵਿੱਚ ਕਰਦੇ ਨੇ। ਟਰੱਕਿੰਗ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ ਪੰਜਾਬੀਆਂ ਦੀਆਂ ਅਮਰੀਕਾ ਦੇ ਵਿੱਚ ਨੇ। ਆ ਤਾਂ ਤੁਹਾਨੂੰ ਪੂਰਾ ਪੂਰਾ ਅਸੀਂ ਫਿਗਰ ਵੀ ਦੱਸ ਰਹੇ ਹਾਂ। ਦੋ ਹਜ਼ਾਰ ਵੀਹ ਦੇ ਵਿੱਚ ਦੋ ਦਸ਼ਮਲਵ ਤਿਹੱਤਰ ਮਿਲੀਅਨ ਟਰੱਕ ਡਰਾਈਵਰ ਸਨ ਅਮਰੀਕਾ ਦੇ ਵਿੱਚ। ਉਸ ਤੋਂ ਬਾਅਦ ਅੰਕੜਾ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਅੱਗੇ ਕਿਵੇਂ ਇਹ ਅੰਕੜਾ ਵਧਦਾ ਗਿਆ, ਕਿਉਂਕਿ ਭਾਰਤੀ ਖਾਸ ਕਰਕੇ ਪੰਜਾਬੀਆਂ ਦੀ ਗੱਲ ਕਰੀਏ, ਜਿੱਥੇ ਕਿ ਟਰੱਕ ਡਰਾਈਵਰ ਦਾ ਵੱਡੇ ਪੱਧਰ ਤੇ ਪੰਜਾਬੀ ਕੰਮ ਕਰਦੇ ਤੇ ਕਈ ਪੰਜਾਬੀਆਂ ਦੀਆਂ ਆਪਣੀਆਂ ਵੀ ਟਰੱਕਿੰਗ ਦੀਆਂ ਕੰਪਨੀਆਂ ਨੇ। ਦੋ ਹਜ਼ਾਰ ਇੱਕੀ ਦੇ ਵਿੱਚ ਦੋ ਦਸ਼ਮਲਵ ਇਕਾਨਵੇਂ ਮਿਲੀਅਨ truck driver ਸਨ ਅਮਰੀਕਾ ਦੇ ਵਿੱਚ। ਉਸ ਤੋਂ ਬਾਅਦ ਚ ਦੋ ਹਜ਼ਾਰ ਬਾਈ ਦੇ ਵਿੱਚ ਤਿੰਨ ਦਸ਼ਮਲਵ ਚਾਰ ਮਿਲੀਅਨ, ਤੇਈ ਦੇ ਵਿੱਚ ਤਿੰਨ ਦਸ਼ਮਲਵ ਪੰਜ ਮਿਲੀਅਨ, ਦੋ ਹਜ਼ਾਰ ਚੌਵੀ ਦੇ ਵਿੱਚ ਤਿੰਨ ਦਸ਼ਮਲਵ ਚੁਰੰਜਾ ਮਿਲੀਅਨ ਤੱਕ ਇਹ ਅੰਕੜਾ ਪਹੁੰਚ ਜਾਂਦਾ ਹੈ। ਤਾਂ ਉਸ ਤੋਂ ਬਾਅਦ ਜੇਕਰ ਸਾਲ ਦੋ ਹਜ਼ਾਰ ਪੱਚੀ ਦੀ ਗੱਲ ਕਰੀਏ ਤਾਂ ਕਰੀਬ ਇਸ ਵੇਲੇ ਤਿੰਨ ਦਸ਼ਮਲਵ ਪਚਵੰਜਾ ਮਿਲੀਅਨ ਟਰੱਕ ਡਰਾਈਵਰ ਨੇ ਅਮਰੀਕਾ ਦੇ ਵਿੱਚ। ਕੁੱਲ ਟਰੱਕ ਡਰਾਈਵਰਾਂ ਦੀ ਗੱਲ ਕਰ ਰਹੇ ਹਾਂ, ਜਿਸ ਦੇ ਵਿੱਚ ਵੱਡੀ ਗਿਣਤੀ ਭਾਰਤੀਆਂ ਦੀ ਵੀ ਹੈ, ਪੰਜਾਬੀਆਂ ਦੀ ਵੀ ਹੈ, ਟਰੱਕਿੰਗ ਦੀਆਂ ਵੱਡੀਆਂ ਕੰਪਨੀਆਂ ਵੀ ਨੇ। ਤੇ ਇਸ ਦੇ ਵਿਚਾਲੇ ਟੈਰਿਫ ਨੂੰ ਲੈ ਕੇ ਟਰੰਪ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ। ਟਰੰਪ ਨੇ ਟ੍ਰੇਡ ਪਾਲਿਸੀ ਸਖਤ ਕਰਨ ਦਾ ਐਲਾਨ ਕੀਤਾ ਹੈ। ਟਰੰਪ ਦਾ ਕਹਿਣਾ ਹੈ ਕਿ ਇੱਕ ਨਵੰਬਰ ਤੋਂ ਟਰੱਕਾਂ ਤੇ ਨਵਾਂ ਟੈਰਿਫ ਲਾਗੂ ਹੋਵੇਗਾ। ਟਰੱਕਾਂ ਸਣੇ ਸਾਰੇ ਹੈਵੀ ਵਹੀਕਲਸ ਤੇ ਪੱਚੀ ਫੀਸਦ ਜੋ ਕਿ ਟੈਰਿਫ ਲਗਾਇਆ ਜਾਵੇਗਾ।